ਯਾਰ ਗਲਤ ਕਰ ਰਿਹਾ ਅੱਜ ਬਹੁਤ ਜ਼ਿਆਦਾ। ਲਓ ਜੀ, ਲੇਸ ਦੇ ਲੰਗਰ ਆ, ਮੁੰਡਾ ਝੋਲੇ ਭਰਦਾ ਪਿਆ, ਦੇਖੋ ਵੀਡੀਓ ਬਣ ਗਈ ਆ। ਆਓ ਚੱਕੋ ਜੀ ਲੰਗਰ ਜਿੰਨੇ ਮਰਜ਼ੀ। ਲੇਸ ਦੇ ਲੰਗਰ ਆ, ਕੁਰਕਰਿਆਂ ਦੇ ਲੰਗਰ ਆ। ਤੇ ਹੁਸ਼ਿਆਰਪੁਰ ਦੀਆਂ ਬੀਬੀਆਂ ਨੇ ਪੰਜ ਪੰਜ ਛੇ ਛੇ ਫੜੇ ਹੋਏ ਆ, ਦੇਖੋ ਚੈੱਕ ਕਰੋ। ਹੁਸ਼ਿਆਰਪੁਰ ਦੀਆਂ ਬੀਬੀਆਂ ਪੰਜ ਪੰਜ ਛੇ ਛੇ ਫੜੇ ਹੋਏ ਆ, ਪ੍ਰੋਗਰਾਮ ਚੈੱਕ ਕਰੋ। ਆ ਭਾਜੀ ਹੁਣੀ ਬਲੋਗਰ। ਜੈ ਮਾਤਾ ਦੀ ਭਾਈ, ਜੈ ਮਾਤਾ ਦੀ। ਤੇ ਦੇਖੋ ਜੀ, ਲੇਸ ਲੰਗਰ ਆ, ਕੁਰਕਰਿਆਂ ਲੰਗਰ ਆ ਤੇ ਚੱਲ ਰਹੇ ਨੇ ਖੁੱਲੇ ਮਾਤਾ ਦੀ ਦੇ। ਯਾਰ ਸੋਡੇ ਦਾ ਲੰਗਰ ਮਾਤਾ ਚਿੰਤਪੁਰਨੀ ਦੇ। ਦੇਖੋ ਜੀ ਭਗਤ ਜੀ, ਹਾਂਜੀ ਦੱਸੋ ਕਿੱਥੋਂ ਆਏ ਜੀ?
ਹੁਸ਼ਿਆਰਪੁਰ ਤੋਂ ਆਏ ਜੀ।
ਹੁਸ਼ਿਆਰਪੁਰ, ਠੀਕ ਆ ਜੀ।
ਹਾਂਜੀ।
ਹੁਸ਼ਿਆਰਪੁਰ ਤੋਂ ਹੀ ਇਹਨਾਂ ਨੇ ਸੋਡੇ ਦਾ ਲੰਗਰ ਲਾਇਆ ਹੋਇਆ।
ਬੋਲੋ ਜੀ ਅੱਗੇ।
ਲਾਈਨ ਚ ਆਓ, ਲਾਈਨ ਚ ਆਓ, ਲਾਈਨ ਚ ਆਓ। ਆਹ ਦੇਖੋ ਭਾਜੀ ਹੁਣੀ। ਸੋਡੇ ਦਾ ਲੰਗਰ ਮਾਤਾ ਚਿੰਤਪੁਰਨੀ ਦੇ ਜਾਂਦਿਆਂ ਨੂੰ। ਅੱਜ ਫਿਰ ਹੁਸ਼ਿਆਰਪੁਰ ਬਲੋਗਰ ਮਿਲੇ ਸੀਗੇ ਤੇ ਮੇਰੇ ਪੁਰਾਣੇ ਮਿੱਤਰ ਨੇ ਤੇ ਮੈਂ ਇਹਨਾਂ ਨਾਲ ਕੰਮ ਕਰਦਾ ਹੁੰਦਾ ਸੀਗਾ। ਤੇ ਮੈਨੂੰ ਲੱਗਾ ਮੈਂ ਵੀਡੀਓ ਸ਼ੂਟ ਕਰ ਰਿਹਾ, ਪਰ ਵੀਡੀਓ ਮੇਰੀ ਔਨ ਨਹੀਂ ਸੀਗੀ। ਤੇ ਭਾਜੀ ਹੁਣੀ ਦੇਖ ਲਿਆ, ਬਹੁਤ ਇਹਨਾਂ ਦਾ ਧੰਨਵਾਦ। ਮੈਨੂੰ ਲੱਗਾ ਵੀਡੀਓ ਔਨ ਹੈ ਤੇ ਪਰ ਵੀਡੀਓ ਔਨ ਨਹੀਂ ਸੀਗੀ। ਤੇ ਭਾਜੀ ਬੋਲੀ ਗਏ, ਮੈਂ ਵੀ ਬੋਲੀ ਗਿਆ, ਪਰ ਵੀਡੀਓ ਔਨ ਨਹੀਂ ਸੀਗੀ। ਫਿਰ ਦੁਬਾਰਾ ਤੋਂ ਸ਼ੂਟ ਹੋਈ ਆ। ਇੰਨਾ ਸ਼ੁਕਰ ਭਾਜੀ ਹੁਣੀ ਦੇਖ ਲਿਆ ਮੇਰੀ ਵੀਡੀਓ ਦੇ ਵਿੱਚ ਵੀਡੀਓ ਔਨ ਨਹੀਂ ਸੀਗੀ। ਮੈਨੂੰ ਲੱਗਾ ਮੈਂ ਕਲਿੱਕ ਕੀਤਾ ਹੋਇਆ ਵੀਡੀਓ ਦੇ ਉੱਤੇ, ਪਰ ਵੀਡੀਓ ਔਨ ਨਹੀਂ ਸੀ ਮੇਰੀ। ਤੇ ਬਹੁਤ ਬਹੁਤ thanks ਭਾਜੀ, ਮੇਰੇ ਪੁਰਾਣੇ ਦੋਸਤ ਨੇ। ਬਸ YouTube ਇਹਨਾਂ ਕੋਲੋਂ ਹੁਣ ਥੋੜਾ ਜਿਹਾ ਸਿੱਖਣਾ ਆ ਮੈਂ ਆਪਣਾ, ਕਿੱਦਾਂ ਅੱਗੇ ਵਧਣਾ। ਭਾਜੀ ਹੁਣੀ ਬਹੁਤ ਵਧੀਆ, ਬਹੁਤ ਨਾਈਸ ਆ ਇਹਨਾਂ ਦਾ, ਹੁਸ਼ਿਆਰਪੁਰ ਬਲੋਗਰ ਨੇ ਜਿਹੜੇ, ਤੇ ਬਹੁਤ ਨਾਈਸ ਸੁਭਾਅ ਆ ਇਹਨਾਂ ਦਾ। ਇਹਨਾਂ ਵਾਂਗੂ ਮੈਨੂੰ ਵੀ ਤੁਸੀਂ ਮਤਲਬ ਕਿ ਆਪਣਾ ਆਸ਼ੀਰਵਾਦ ਦਿਓ ਤੇ ਅਸੀਂ ਵੀ ਤੁਹਾਨੂੰ ਵਧੀਆ ਵਧੀਆ ਬਲੌਗ ਦਿਖਾਵਾਂਗੇ। ਤੇ ਨਾਲ ਮੇਰੇ ਭਰਾ ਨੇ ਤੇ ਚਾਕਲੇਟ ਮੂੰਹ 'ਚ ਪਾ ਕੇ, ਚਾਕਲੇਟ ਖਾਣ ਦਾ ਟਾਈਮ ਹੈ ਨਹੀਂ ਆ, ਕੰਮ ਬਹੁਤ ਆ ਸਾਡੇ ਕੋਲ। ਸਾਡੇ ਕੋਲ ਕੰਮ ਇੰਨਾ ਇਸ ਟਾਈਮ ਤੇ ਸਾਡੇ ਕੋਲ ਚਾਕਲੇਟ ਖਾਣ ਦਾ ਟਾਈਮ ਨਹੀਂ ਹੈਗਾ ਯਾਨੀ ਕਿ। ਤੇ ਭਾਈ ਹੁਣੀ ਮੂੰਹ 'ਚ ਚਾਕਲੇਟ ਪਾ ਕੇ ਚੱਲਣ ਡੇ ਨੇ। ਇਸ ਕਰਕੇ ਅਸੀਂ ਆਈਸਕ੍ਰੀਮ ਇੱਧਰ ਮੈਂਗੋ ਲੰਗਾ ਆਈਸਕ੍ਰੀਮ ਲੱਗੀ ਆ, ਲੰਗਰ ਬਹੁਤ ਨੇ, ਖਾਣ ਦਾ ਟਾਈਮ ਹੈ ਨਹੀਂ। ਤੇ ਭਾਈ ਹੁਣੀ ਨਾ ਰੋਕਦੇ ਪਏ ਆ ਕਿਤੇ, ਮੈਂ ਕੁਝ ਕਹਿ ਨਹੀਂ ਸਕਦਾ। ਇਹ ਡਰਾਈਵਰ ਸਾਹਿਬ ਨੇ, ਜੋ ਇਹਨਾਂ ਨੇ ਕਰਨਾ ਉਹੀ ਕਰਨਾ ਜੀ। ਅਸੀਂ ਇਹਨਾਂ ਨੂੰ ਰੋਕਣਾ ਨਹੀਂ, ਰੋਕਣ ਨਾ ਰੋਕਣ ਕੋਈ ਟੈਨਸ਼ਨ ਨਹੀਂ। ਇਹਨਾਂ ਨੇ ਜੋ ਖਿਲਾਤਾ ਅਸੀਂ ਖਾ ਲੈਣਾ। ਲੰਗਰ ਬਹੁਤ ਨੇ, ਲੰਗਰ ਦੀ ਕੋਈ ਕਮੀ।